ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇਨਸਾਨ ਦੀ ਜ਼ਿੰਦਗੀ 'ਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਕਿਉਂ ਆਉਂਦੀਆਂ, ਇਸ ਦੀ ਕੀ ਵਜ੍ਹਾ ਹੈ ਤੇ ਇਹਦਾ ਹੱਲ ਕੀ ਹੈ? ਕਿਹੜੇ ਕਰਮ ਹੈ ਜਿਹਦੇ ਕਰਨੇ ਦੇ ਨਾਲ ਇਨਸਾਨ ਜਿਹੜਾ ਵਾ ਉਹ ਹੈਵਾਨ ਬਣ ਜਾਂਦਾ ਹੈ, ਪਸ਼ੂ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦਾ ਹੈ, ਤੇ ਕਿਹੜੇ ਕਰਮ ਹੈ ਜਿਹਦੇ ਕਰਨੇ ਦੇ ਨਾਲ ਦੇਵੀ ਦੇਵਤਿਆਂ ਵਰਗੀਆਂ ਸਿਫਾਤ ਉਹਦੇ 'ਚ ਆ ਜਾਂਦੀਆਂ, ਉਹਦੀਆਂ ਖੂਬੀਆਂ ਪੈਦਾ ਹੋ ਜਾਂਦੀਆਂ, ਉਹਨਾਂ ਵਰਗੀ ਜ਼ਿੰਦਗੀ ਗੁਜ਼ਾਰਦਾ ਹੈਗਾ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਇਸ ਦੇ ਬਾਰੇ ਦੱਸਣ ਡਏ ਹੈਗੇ ਆ। ਬਹੁਤ ਵਧੀਆ ਕਥਾ ਹੈਗੀ ਹੈ। ਇਹ ਹਰ ਕਿਸੇ ਦੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਤਾਲਮੇਲ ਜ਼ਰੂਰ ਰੱਖਦੀ ਹੈ, ਕਿਉਂਕਿ ਇਹਦਾ ਸਾਰਾ ਦਾਰੋਮਦਾਰ ਸੋਚ ਦੇ ਉੱਤੇ ਹੈ। ਸੋ ਇਸ ਕਥਾ ਨੂੰ ਲਾਜ਼ਮੀ ਪੂਰਾ ਸੁਣਿਓ। ਹੋ ਸਕਦਾ ਹੈ ਅਗਰ ਕਿਤੇ ਗਲਤ ਹੋ ਤੇ ਤੁਹਾਡੀ ਇਸਲਾਹ ਹੋ ਜਾਵੇ। ਇਹ ਤੁਹਾਡੀ ਇਸਲਾਹ ਵਾਸਤੇ ਕਥਾ ਬਣਾਈ ਜਾਂਦੀ ਹੈ ਔਰ ਇਹਨੂੰ ਪੇਸ਼ ਕੀਤਾ ਜਾਂਦਾ ਹੈਗਾ ਵਾ। ਵੀਰੋ, ਲਾਜ਼ਮੀ ਇਸ ਨੂੰ ਪੂਰਾ ਸੁਣਿਓ। ਸੋ ਚੱਲ ਕੇ ਕਥਾ ਸੁਣਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿਵੇਂ ਕਾਰ ਬੱਸ ਦੇ ਇੰਜਨ ਦੇ ਵਿੱਚ ਪੈਟਰੋਲ ਵੀ ਪਾਣਾ ਪੈਂਦਾ, ਤਾਂ ਪੈਟਰੋਲ ਕੀ ਹੈ? ਅੱਗ। ਰੇਡੀਏਟਰ ਦੇ ਵਿੱਚ ਪਾਣੀ ਵੀ ਪਾਣਾ ਪੈਂਦਾ ਤਾਂ ਚੱਲਦੀ ਹੈ। ਸਰੀਰ ਦੀ ਮਸ਼ੀਨਰੀ ਦੇਖ ਕੇ ਹੀ ਬਾਹਰ ਮਸ਼ੀਨਰੀ ਬਣਾਈ ਗਈ ਹੈ। ਚੱਲੇਗੀ ਤੇ ਅੱਗ ਨਾਲ, ਅੱਗ ਨਾਲ, ਪੈਟਰੋਲ ਨਾਲ ਹੀ ਗੱਡੀ ਚੱਲੇਗੀ, ਪਰ ਇਹ ਅਗਨ ਵੱਧ ਨਾ ਜਾਏ, ਇਹ ਤਪਸ਼ ਵੱਧ ਨਾ ਜਾਏ, ਓਵਰ ਹੀਟ ਨਾ ਹੋ ਜਾਏ, ਤਾਂ ਫਿਰ ਰੇਡੀਏਟਰ ਦੇ ਵਿੱਚ ਪਾਣੀ ਪਾਣਾ ਪੈਂਦਾ ਹੈ। ਇਹ ਪਿੱਤ ਇੱਕ ਦਿਨ ਦੇ ਵਿੱਚ ਵੀ ਵੱਧ ਸਕਦੀ ਹੈ ਸਰੀਰ ਦੇ, ਜੇ ਦਿਨ ਭਰ ਪਾਣੀ ਨਾ ਪੀਤਾ ਜਾਏ। 2 ਦਿਨ ਨਹੀਂ ਪੀਤਾ, ਵੱਧ ਗਈ। 3 ਦਿਨ ਨਹੀਂ ਪੀਤਾ, ਆਯੁਰਵੇਦ ਆਚਾਰੀਆ ਕਹਿੰਦੇ ਨੇ ਮੌਤ ਹੋ ਜਾਏਗੀ। ਪਾਣੀ ਦਾ ਤਿਆਗ ਲੰਮੇ ਸਮੇਂ ਤੱਕ ਨਹੀਂ ਹੋਵੇਗਾ, ਅਗਨ ਸਰੀਰ ਦੇ ਵਿੱਚ ਵੱਧਦੀ ਜਾਏਗੀ। ਉਸ ਅੱਗ ਨੇ ਜੋ ਅੰਦਰ ਭੋਜਨ ਹੋਣਾ ਹੈ, ਉਹ ਤੇ ਉਸ ਨੂੰ ਜਲਾ ਦੇਣਾ ਹੈ, ਖਤਮ ਕਰ ਦੇਣਾ ਹੈ। ਔਰ ਚੂੰਕਿ ਉਸ ਅੱਗ ਨੂੰ ਕੰਮ ਕਰਨ ਵਾਸਤੇ ਅੰਦਰ ਕੁਝ ਨਹੀਂ ਹੋਵੇਗਾ, ਤਾਂ ਵੱਧਦੀ ਜਾਏਗੀ, ਵੱਧਦੀ ਜਾਏਗੀ, ਵੱਧਦੀ ਜਾਏਗੀ। ਖੈਰ, ਸਰੀਰ ਦੇ ਰੋਗ ਦੇ ਇਹ ਤਿੰਨ ਕਾਰਨ ਮੰਨੇ ਗਏ ਨੇ: ਵਾਤ, ਪਿੱਤ, ਕਫ। ਵੱਧ ਗਿਆ ਪਾਣੀ, ਠੰਡਕ ਵੱਧ ਗਈ ਹੈ। ਜਿੱਥੇ ਜਿੱਥੇ ਬਰਫ਼ ਪੈਂਦੀ ਹੈ, ਗੱਡੀਆਂ ਸਟਾਰਟ ਨਹੀਂ ਆਉਂਦੀਆਂ, ਹੀਟਰ ਦੇ ਨਾਲ ਇੰਜਨ ਨੂੰ ਗਰਮ ਕਰਨਾ ਪੈਂਦਾ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਠੰਡ ਬਹੁਤ ਜ਼ਿਆਦਾ ਹੈ। ਠੰਡਕ ਵੱਧ ਗਈ ਹੈ, ਇਹਨੇ ਸਰੀਰ ਦੇ ਵਿੱਚ ਕਫ ਨੂੰ ਵਧਾ ਦੇਣਾ ਹੈ।
ਵਾਯੂ ਵੱਧ ਗਈ ਹੈ, ਉਸ ਸਰੀਰ ਨੂੰ ਕਹਿੰਦੇ ਨੇ ਇਹ ਬਾਦੀ ਸਰੀਰ ਹੈ। ਪਿੱਤ ਵੱਧ ਗਈ ਹੈ, ਗਰਮੀ ਵੱਧ ਗਈ ਹੈ। ਇਹਨਾਂ ਤਿੰਨਾਂ ਨੂੰ ਬੈਲੈਂਸ ਦੇ ਵਿੱਚ ਕਰਨ ਵਾਸਤੇ ਕੁਝ ਖੁਰਾਕ ਹੈ। ਇਸ ਵਾਸਤੇ ਬੈਲੈਂਸ ਵਿਗੜਦਾ ਹੈ ਆਹਾਰ ਨਾਲ, ਬੈਲੈਂਸ ਸੁਧਰਦਾ ਹੈ ਆਹਾਰ ਨਾਲ। ਇਹੀ ਕਾਰਨ ਹੈ ਕਿ ਵੈਦ ਧਨੰਤਰ ਐਸਾ ਕਹਿੰਦੇ ਨੇ, ਆਹਾਰ ਚਿਕਿਤਸਾ, ਆਹਾਰ ਹੀ ਔਸ਼ਧੀ ਹੈ, ਆਹਾਰ ਹੀ ਦਵਾਈ ਹੈ। ਆਹਾਰ ਰੋਗ, ਆਹਾਰ ਹੀ ਰੋਗ ਹੈ, ਆਹਾਰ ਹੀ ਰੋਗ ਹੈ। ਆਹਾਰ ਰੋਗ, ਖਾਣਾ ਪੀਣਾ ਰੋਗ ਹੈ। ਆਹਾਰ ਚਿਕਿਤਸਾ, ਖਾਣਾ ਪੀਣਾ ਹੀ ਇਲਾਜ ਹੈ, ਖਾਣਾ ਪੀਣਾ ਹੀ ਰੋਗ ਹੈ। ਇਹਨੂੰ ਫਿਰ ਇੰਜ ਕਹਿੰਦੇ ਨੇ, ਖਾਣਾ ਪੀਣਾ ਅੰਮ੍ਰਿਤ ਹੈ, ਖਾਣਾ ਪੀਣਾ ਜ਼ਹਿਰ ਹੈ। ਕਿਧਰੇ ਹੋਰ ਵਹਿਮ ਤੋਂ ਮਾਤ ਦੇ ਚ ਨਾ ਪੈਣਾ, ਅਰਥਾਂ ਦਾ ਅਨਰਥ ਨਾ ਕਰਨਾ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਉਹ ਖਾਣਾ ਜਿਹਦੇ ਨਾਲ ਵਾਯੂ ਹੋਰ ਵੱਧ ਜਾਏ, ਗਰਮੀ ਵੱਧ ਜਾਏ ਜਾਂ ਕਫ ਵੱਧ ਜਾਏ, ਇਹ ਖਾਣਾ ਤੇ ਖੁਆਰੀ ਪੈਦਾ ਕਰੇਗਾ, ਸਰੀਰ ਦੇ ਚ ਰੋਗ ਪੈਦਾ ਕਰੇਗਾ। ਇਹਦਾ ਇਤਨਾ ਹੀ ਮਤਲਬ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ। ਇੱਕਦਮ ਸਰੀਰ ਦੱਸ ਦਿੰਦਾ ਜੋ ਕੁਝ ਸਰੀਰ ਦੇ ਚ ਪਾਇਆ ਗਿਆ ਉਹਦੇ ਨਾਲ ਵਾਯੂ, ਕਫ ਜਾਂ ਪਿੱਤ ਵੱਧ ਗਈ ਹੈ, ਵੱਧ ਗਈ ਹੈ। ਇੱਕਦਮ ਸਰੀਰ ਦੱਸ ਦਿੰਦਾ। ਫਿਰ ਸਹਿਜੇ ਸਹਿਜੇ ਸੰਜਮ ਨਾ ਰੱਖਿਆ ਜਾਏ, ਵਾਯੂ ਵੱਧ ਕੇ ਤਰ੍ਹਾਂ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦੀ ਹੈ। ਉਹਨਾਂ ਰੋਗਾਂ ਦਾ ਕਾਰਨ ਵਾਯੂ ਹੋਵੇਗਾ, ਬਾਦ ਹੋਵੇਗੀ। ਸੰਜਮ ਨਹੀਂ ਰੱਖਿਆ ਗਿਆ ਤੇ ਗਰਮ ਚੀਜ਼ਾਂ ਖਾਈ ਗਿਆ, ਖਾਈ ਗਿਆ, ਖਾਈ ਗਿਆ, ਜਿਨ੍ਹਾਂ ਦੀ ਤਾਸੀਰ ਹੀ ਗਰਮ ਹੈ, ਬਹੁਤ ਗਰਮ ਹੈ, ਤੇ ਪਿੱਤ ਵੱਧਦੀ ਗਈ, ਵੱਧ ਗਈ, ਇਹ ਅਨੇਕਾਂ ਰੋਗਾਂ ਨੂੰ ਜਨਮ ਦੇਵੇਗੀ। ਠੰਡੀਆਂ ਚੀਜ਼ਾਂ ਪੀਤੀ ਜਾ ਰਿਹਾ ਹੈ। ਮੈਂ ਯੂਰਪ ਦੇ ਦੇਸ਼ਾਂ 'ਚ ਦੇਖ ਕੇ ਹੈਰਾਨ ਹੋ ਗਿਆ। ਉਹ ਸਰਦੀ ਦੀ ਰੁੱਤ ਦੇ 'ਚ ਵੀ ਕੋਕ ਪੀਤੀ ਜਾਂਦੇ ਨੇ, ਪੈਪਸੀ ਪੀਤੀ ਜਾਂਦੇ ਨੇ। ਇੱਥੇ ਤੇ ਮੈਂ ਹਿੰਮਤ ਨਾਲ ਕਹਿ ਰਿਹਾ, ਕਿਧਰੇ ਮੈਂ ਉੱਥੇ ਸਟੇਜ ਤੇ ਕਹਿ ਬੈਠਾ, ਮੈਂ ਕਿ ਇੰਨੀ ਠੰਡ, ਬਰਫਾਂ ਪਈਆਂ ਪੈਂਦੀਆਂ ਨੇ, ਤੇ ਤੁਸੀਂ ਇਹ ਪੀ ਰਹੇ ਹੋ, ਫਿਰ ਸਾਰੇ ਯੂਰਪ ਦੇ ਲੋਕਾਂ ਦੀ ਕਮਰ ਦੁਖਦੀ ਹੈ, ਗਰਦਨ ਦੁਖਦੀ ਹੈ, ਬੁਰਾ ਹਾਲ ਹੈ। ਤੇ ਮੈਂ ਕਿ ਦੁਖੇਗੇ ਨਹੀਂ ਤੇ ਹੋਰ ਕੀ ਹੋਵੇਗਾ? ਮੈਨੂੰ ਇਹ ਜੋ ਕੋਲਡ ਡਰਿੰਕ ਬਣਾਉਂਦੀਆਂ ਨੇ, ਇੱਕ ਕੰਪਨੀ ਤੋਂ ਫੋਨ ਆਈ ਵੀ ਅਸੀਂ ਤੁਹਾਡੇ ਤੇ ਮੁਕੱਦਮਾ ਕਰ ਸਕਦੇ ਹਾਂ ਜੇ ਤੁਸੀਂ ਫਿਰ ਸਟੇਜ ਤੇ ਬੋਲੇ। ਹੁਣ ਉਹ ਉੱਥੇ ਪ੍ਰਚਾਰ ਕਰਦੇ ਨੇ, ਤੁਸੀਂ ਸਰਦੀਆਂ 'ਚ ਵੀ ਪੀਓ ਤੇ ਠੀਕ ਹੈ। ਉਦੋਂ ਮੈਨੂੰ ਖਿਆਲ ਆਇਆ ਤੇ ਇਹਨਾਂ ਦੀ ਵਿਕਰੀ ਦੇ 'ਚ ਫਰਕ ਪਏਗਾ, ਤਾਂ ਮੈਨੂੰ ਧਮਕੀ ਦਿੰਦੇ ਪਏ ਨੇ ਵੀ ਤੁਸੀਂ ਬੋਲੋਗੇ, ਇਹਦੇ ਉੱਤੇ ਤੁਹਾਨੂੰ ਚਾਰਜ ਕੀਤਾ ਜਾ ਸਕਦਾ ਹੈ। ਤਾਂ ਹੁਣ ਮੈਂ ਇਤਨਾ ਹੀ ਅਰਜ਼ ਕਰਾਂ, ਸ਼ਰਬਤ ਇੰਜ ਕਹਿ ਦਿਆਂ, ਸ਼ਰਬਤ, ਬਰਫ਼ ਪੈ ਰਹੀ ਹੈ, ਬੜੀ ਭਿਅੰਕਰ ਠੰਡ, ਤੇ ਹੁਣ ਸ਼ਰਬਤ ਪੀ ਰਿਹਾ ਜਿਹਦੀ ਤਾਸੀਰ ਠੰਡੀ ਹੈ, ਤੇ ਠੰਡ ਵੱਧਦੀ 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 ਪਤਾ ਨਹੀਂ ਕਿਤਨੇ ਭਿਅੰਕਰ ਰੋਗਾਂ ਨੂੰ ਜਨਮ ਦੇਵੇਗੀ, ਜਨਮ ਦੇਵੇਗੀ। ਹਰ ਤਰ੍ਹਾਂ ਦਾ ਖਾਣਾ ਹਰ ਰੁੱਤ ਦੇ ਵਿੱਚ ਨਹੀਂ ਹੈ। ਜੈਸੇ ਮੈਂ ਉਦਾਹਰਣ ਦਿਆਂ, ਕੁਦਰਤ ਕੁਛ ਫਲ ਮੌਸਮ ਦੇ ਮੁਤਾਬਕ ਪੈਦਾ ਕਰਦੀ ਹੈ, ਅੱਗੇ ਪਿੱਛੇ ਨਹੀਂ ਕਰਦੀ। ਜਿਸ ਮੌਸਮ ਦੇ ਜਿਹੜੀ ਸਾਗ ਸਬਜ਼ੀ ਤੇ ਫਲ ਕੁਦਰਤ ਪੈਦਾ ਕਰ ਰਹੀ ਹੈ, ਤਾਂ ਕੁਦਰਤ ਇਹ ਕਹਿ ਰਹੀ ਹੈ ਇਸ ਰੁੱਤ ਦੇ ਵਿੱਚ ਇਹ ਖਾਓ। ਇੰਨੀ ਗੱਲ, ਇੰਨੀ ਕੁਦਰਤ ਇਹ ਕਹਿ ਰਹੀ ਹੈ, Parmatma ਸਾਨੂੰ ਇਹ ਕਹਿ ਰਿਹਾ ਹੈ, ਜਿਸ ਰੁੱਤ ਦੇ ਵਿੱਚ ਜਿਹੜੀ ਚੀਜ਼ ਮੈਂ ਪੈਦਾ ਹੀ ਨਹੀਂ ਕਰਦਾ, ਨਾ ਖਾਓ। ਲੇਕਿਨ ਅੱਜ ਸਾਧਨ ਨੇ, ਜਿਸ ਰੁੱਤ ਦੇ ਵਿੱਚ ਜਿਹੜੀ ਚੀਜ਼ ਪੈਦਾ ਨਹੀਂ ਆਉਂਦੀ, ਉਹਨੂੰ ਕੋਲਡ ਸਟੋਰੇਜ ਦੇ ਵਿੱਚ ਰੱਖ ਕੇ ਬੇਰੁੱਤਾ ਵੀ ਖਿਲਾਇਆ ਜਾ ਸਕਦਾ ਹੈ। ਹੁਣ ਮੈਂ ਫਿਰ ਥੋੜ੍ਹਾ ਜਿਹਾ ਸਹਿਮਾ, ਕਿਧਰੇ ਕੋਲਡ ਸਟੋਰੇਜ ਵਾਲੇ ਵੀ ਮੈਨੂੰ ਧਮਕੀ ਨਾ ਦੇਣ। ਬੇਰੁੱਤਾ ਵੀ ਖਿਲਾਇਆ ਜਾ ਸਕਦਾ, ਇਹ ਰੋਗ ਪੈਦਾ ਕਰੇਗਾ। ਜਿਸ ਚੀਜ਼ ਨੂੰ, ਜਿਸ ਸਾਗ ਸਬਜ਼ੀ ਨੂੰ, ਜਿਸ ਫਲ ਨੂੰ ਕੁਦਰਤ ਮੌਸਮ ਦੇ ਮੁਤਾਬਕ ਪੈਦਾ ਨਹੀਂ ਕਰਦੀ, ਉਹ ਚੀਜ਼ ਕੁਦਰਤ ਕਹਿ ਰਹੀ ਹੈ ਨਾ ਖਾਓ, ਨਾ ਖਾਓ। ਜਿਸ ਚੀਜ਼ ਨੂੰ ਪ੍ਰਕਿਰਤੀ Parmatma ਦਾ ਨਿਯਮ ਰੁੱਤ ਦੇ ਮੁਤਾਬਕ ਪੈਦਾ ਕਰਦਾ ਹੈ, ਉਹ ਖਾਓ, ਉਹ ਖਾਓ। ਆਪ ਸੁਣ ਕੇ ਹੈਰਾਨ ਹੋਵੋਗੇ, ਬਰਫ਼ ਪੈਂਦੀ ਹੋਵੇ ਤਾਂ ਵੀ ਕਣਕਾਂ ਪੱਕ ਜਾਂਦੀਆਂ ਨੇ, ਗਰਮੀ 'ਚ ਵੀ ਹੋ ਜਾਂਦੀ ਹੈ, ਸਰਦੀ 'ਚ ਵੀ ਹੋ ਜਾਂਦੀ ਹੈ। 12 ਮਹੀਨੇ ਠੰਡ ਹੈ ਯੂਰਪ ਦੇ ਕਣਕਾਂ ਦੀ ਫਸਲ ਤੇ ਉਹ ਚੁੱਕਦੇ ਨੇ ਦੋ ਦੋ।
ਤੇ ਇਹਨੂੰ ਹਰ ਵਕਤ ਖਾ ਸਕਦੇ ਹਾਂ। ਕਣਕ ਦਾ ਆਟਾ ਹਰ ਵਕਤ ਖਾ ਸਕਦੇ ਹਾਂ, ਕਿਉਂਕਿ ਹਰ ਰੁੱਤ ਦੇ 'ਚ ਪੈਦਾ ਹੋ ਜਾਂਦੀ ਹੈ। ਜਿਸ ਚੀਜ਼ ਨੂੰ ਪ੍ਰਕਿਰਤੀ ਹਰ ਰੁੱਤ ਦੇ 'ਚ ਪੈਦਾ ਕਰਦੀ ਹੈ, ਖਾ ਸਕਦੇ ਹਾਂ। ਹਰ ਮੌਸਮ ਦੇ ਜਿਸ ਚੀਜ਼ ਨੂੰ ਕੁਦਰਤ ਨਹੀਂ ਪੈਦਾ ਕਰਦੀ, ਤਾਂ ਕੁਦਰਤ ਸਾਨੂੰ ਮਨਾਹੀ ਕਰ ਰਹੀ ਹੈ, ਨਾ ਖਾਓ, ਨਾ ਖਾਓ। ਖਾਓਗੇ ਕਿਧਰੇ ਗਰਮੀ ਵਧੇਗੀ, ਕਿਧਰੇ ਠੰਡ ਵੱਧ ਜਾਏਗੀ ਸਰੀਰ 'ਚ, ਜਾਂ ਕਿਧਰੇ ਕਫ ਵੱਧ ਜਾਏਗੀ, ਵਾਯੂ ਵੱਧ ਜਾਏਗੀ। ਵਧੀ ਹੋਈ ਵਾਯੂ, ਵਧੀ ਹੋਈ ਪਿੱਤ ਗਰਮੀ ਤੇ ਵਧੀ ਹੋਈ ਠੰਡਕ ਸਰੀਰ ਦੀ ਇਹ ਰੋਗੀ ਕਰ ਦੇਗੀ। ਤੇ ਜੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇਨ ਆਯੁਰਵੇਦ ਆਚਾਰੀਆ ਦੇ ਰੂਪ ਵਿੱਚ ਇੱਥੇ ਲਈਏ, ਉਹ ਠੀਕ ਕਹਿ ਰਹੇ ਨੇ, ਬਾਬਾ ਔਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਮਨ ਮੇ ਚਲੇ ਵਿਕਾਰ। ਸੀਮਾ ਤੋਂ ਵਧਿਆ ਹੋਇਆ ਭੋਜਨ, ਬੇਰੁੱਤਾ ਭੋਜਨ ਸਰੀਰ ਨੂੰ ਖੁਆਰ ਕਰੇਗਾ, ਮਨ ਨੂੰ ਵਿਕਾਰੀ ਬਣਾਏਗਾ। ਇਹ ਆਹਾਰਕ ਰੋਗ ਨੇ, ਇਹ ਇਤਨੇ ਪੇਚੀਦਾ ਨਹੀਂ ਨੇ, ਇਹਨਾਂ ਦਾ ਇਲਾਜ ਹੈ, ਆਹਾਰ ਨਾਲ ਪੈਦਾ ਹੋਏ ਨੇ, ਆਹਾਰ ਦੇ ਸੁਧਾਰ ਨਾਲ ਠੀਕ ਹੋ ਜਾਣਗੇ। ਇਹ ਰੋਗ ਆਹਾਰ ਨਾਲ ਪੈਦਾ ਹੋਏ ਨੇ, ਆਹਾਰ ਦੇ ਹੀ ਸੁਧਾਰ ਨਾਲ ਠੀਕ ਹੋ ਜਾਣਗੇ, ਠੀਕ ਹੋ ਜਾਣਗੇ। ਕੋਈ ਇੰਨੀ ਗਹਿਰੀ ਗੱਲ ਨਹੀਂ ਹੈ। ਹੁਣ ਮੈਂ ਦੂਸਰਾ ਪਹਿਲੂ ਬਿਆਨ ਕਰਾਂ। Gurbani ਨੇ ਇਸ ਤਰ੍ਹਾਂ ਦੇ ਤਿੰਨ ਤਾਪਾਂ ਦਾ ਜ਼ਿਕਰ ਕੀਤਾ ਹੈ, ਔਰ ਇੱਕ ਜਗ੍ਹਾ ਨਹੀਂ, ਬਹੁਤ ਸਾਰੀ ਥਾਵਾਂ ਤੇ ਐਸਾ ਆਵੇਗਾ। ਭਾਰਤ ਦੇ ਤਮਾਮ ਸੰਤ ਰਿਸ਼ੀ ਇਹਨਾਂ ਤਿੰਨ ਤਾਪਾਂ ਦਾ ਜ਼ਿਕਰ ਕਰਦੇ ਨੇ। ਤੀਨੇ ਤਾਪ, ਹੁਣੇ ਭਾਈ ਸਾਹਿਬ ਜੀ ਇਹ ਪੰਕਤੀ ਪੜ੍ਹ ਰਹੇ ਸਨ, ਤੀਨੇ ਤਾਪ ਨਿਵਾਰਨ ਹਾਰਾ, ਮੰਗਲ ਦੇ ਰੂਪ ਵਿੱਚ ਪੜ੍ਹ ਰਹੇ ਸਨ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਆਦ ਬਿਆਦ ਮਿੱਟੀ ਉਪਾਦ, ਜਾਲ ਨ ਸਾਖੇ ਤੀਨੇ ਤਾਪ। ਇਹ ਤਿੰਨ ਤਾਪ ਕਿਹੜੇ ਨੇ? ਆਦ, ਬਿਆਦ, ਉਪਾਦ। ਇੱਕ ਆਦਿ ਰੋਗ ਜੋ ਜਨਮ ਤੋਂ ਹੀ ਨਾਲ ਹੈ ਔਰ ਅਨੰਤ ਜਨਮਾਂ ਤੋਂ ਚੱਲ ਰਿਹਾ ਹੈ, ਆਦਿ।
ਬਿਆਧ ਜੋ ਸਰੀਰ ਦੇ ਵਿੱਚ ਵਾਯੂ ਦੇ ਵਧਣ ਕਰਕੇ, ਪਿੱਤ ਦੇ ਵਧਣ ਕਰਕੇ ਔਰ ਕਫ ਦੇ ਵਧਣ ਕਰਕੇ, ਠੰਡ ਦੇ ਵਧਣ ਕਰਕੇ ਹੋ ਗਿਆ, ਇਹ ਬਿਆਧ। ਉਪਾਦ ਅਚਨਚੇਤ ਹਾਦਸਾ, ਚਲਦਿਆਂ ਚਲਦਿਆਂ ਗਿਰ ਗਿਆ ਤੇ ਲੱਤਾਂ ਟੁੱਟ ਗਈਆਂ। ਉਪਾਦ ਅਚਨਚੇਤ, ਕੋਈ ਬਹੁਤ ਵੱਡਾ ਹਾਦਸਾ ਹੋਰ ਹੋ ਗਿਆ, ਦੀਵਾਲੀਆ ਹੋ ਗਿਆ, ਕੋਈ ਭਿਅੰਕਰ ਹਾਦਸਾ ਹੋ ਗਿਆ ਔਰ ਅਚਨਚੇਤ ਹੋ ਗਿਆ, ਜਿਹਦਾ ਖਾਬੋ ਖਿਆਲ ਵੀ ਨਹੀਂ ਸੀ, ਜਿਹਦੇ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਵੀ ਮੇਰੇ ਨਾਲ ਐਸਾ ਵੀ ਹੋ ਸਕਦਾ ਹੈ, ਹੋ ਗਿਆ। ਉਪਾਦ। ਇਹ ਤਿੰਨ ਤਾਪ ਮੰਨੇ ਜਾਂਦੇ ਨੇ, ਆਦ, ਬਿਆਦ, ਉਪਾਦ। ਪੰਕਤੀ ਬੜੀ ਸੋਹਣੀ ਹੈ, ਆਦ ਬਿਆਦ ਮਿਟੀ ਉਪਾਦ, ਜਾਲ ਨਾ ਸਾਕੇ ਤੀਨੇ ਤਾਪ। ਹੁਣ ਇਸ ਆਧਾਰ ਤੇ ਜਿਹੜੀ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਧਿਆਨਪੂਰਵਕ ਸਰਵਨ ਕਰਨਾ। ਅਗਰ ਆਦਿ ਰੋਗ ਹੈ ਤਾਂ ਬਿਆਦ ਨਹੀਂ ਮਿਟੇਗੀ, ਅਗਰ ਆਦਿ ਰੋਗ ਹੈ ਤਾਂ ਉਪਾਦ ਵੀ ਨਹੀਂ ਮਿਟੇਗੀ। ਇਹ ਮੈਂ ਦੂਸਰਾ ਨੁਕਤਾ ਬਿਆਨ ਕਰ ਰਿਹਾ। ਅਗਰ ਆਦਿ ਰੋਗ ਮੌਜੂਦ ਹੈ ਤੇ ਆਦਿ ਰੋਗ ਸਾਰੇ ਰੋਗਾਂ ਦੀ ਜੜ ਹੈ, ਬੁਨਿਆਦ ਹੈ। ਦਵਾਈਆਂ, ਔਸ਼ਧੀਆਂ ਪੱਤਿਆਂ ਨੂੰ ਕੱਟ ਦੇਣਗੇ, ਜੜਾਂ ਨੂੰ ਕੱਟ ਦੇਣਗੇ, ਕਿਉਂਕਿ ਆਦ ਰੋਗ ਜੋ ਹੈ ਸ਼ਾਖਾ ਨੂੰ ਕੱਟ ਦੇਣਗੇ। ਆਦ ਰੋਗ ਜੜ ਮੌਜੂਦ ਹੈ, ਇਹ ਰੋਗ ਫਿਰ ਪੈਦਾ ਹੋਣਗੇ, ਫਿਰ ਪੈਦਾ ਹੋਣਗੇ। ਮਨੁੱਖ ਜੀਵਨ ਦੇ ਵਿੱਚ ਇੱਕ ਦਫਾ ਰੋਗੀ ਨਹੀਂ ਆਉਂਦਾ, ਬਾਰ-ਬਾਰ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ। ਸਾਰੀ ਦੁਨੀਆ ਦੇ ਵਿੱਚ ਸਿਆਣੇ ਅੱਗੇ ਆਏ। ਸਿਆਣੇ ਨੂੰ ਫਾਰਸੀ ਦੇ ਵਿੱਚ ਕਹਿੰਦੇ ਨੇ ਹਕੀਮ, ਹਕੀਮ ਅੱਗੇ ਆਏ। ਸਿਆਣੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਵੈਦ, Giani ਹੈ, ਸੂਝਵਾਨ ਹੈ, ਸਰੀਰ ਬਾਰੇ ਬਹੁਤ ਕੁਝ ਜਾਣਦਾ ਹੈ। ਵੈਦ ਅੱਗੇ ਆਏ, ਡਾਕਟਰ ਅੱਗੇ ਆਏ, ਹਕੀਮ, ਵੈਦ, ਡਾਕਟਰ ਅੱਗੇ ਆਏ। ਆਦਿ ਕਾਲ ਤੋਂ ਕੋਈ 4000 ਸਾਲ ਪਹਿਲੇ ਵੈਦ ਧਨੰਤਰ ਹੋਇਆ ਹੈ, ਅੱਜ ਦੀ ਗੱਲ ਨਹੀਂ ਹੈ। ਔਰ ਉਹਨੇ ਆਯੁਰਵੇਦ ਦੇ ਉੱਤੇ ਬੜੀ ਵੱਡੀ ਖੋਜ ਕੀਤੀ। ਕਹਿੰਦੇ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਉਸਨੇ ਸੁਭਾਅ ਲਿਖਿਆ, ਤਾਸੀਰ ਲਿਖੀ ਹੈ। ਇਹ ਜੜੀ ਬੂਟੀ ਠੰਡੀ ਹੈ, ਇਹ ਗਰਮ ਹੈ ਔਰ ਇਹ ਵਾਯੂ ਪ੍ਰਧਾਨ ਹੈ। ਵਾਯੂ ਘਟ ਗਈ ਹੈ ਕਿਸੇ ਦੇ ਅੰਦਰ, ਇਹ ਖਾਵੇ।
ਵਾਯੂ ਵੱਧ ਗਈ ਹੈ, ਇਹ ਨਹੀਂ। ਪਿੱਤ ਘਟ ਗਈ ਹੈ, ਇਹ ਉਹ ਜੜੀ ਬੂਟੀ ਖਾਵੇ। ਵੱਧ ਗਈ ਹੈ ਫਿਰ ਨਹੀਂ। ਜੜੀ ਬੂਟੀਆਂ ਦੀ ਜਿਹੜੇ ਉਸਨੇ ਸੁਭਾਅ ਲਿਖੇ ਨੇ, ਅਜੋਕੀ ਮੈਡੀਕਲ ਸਾਇੰਸ ਉਸ ਤੋਂ ਕੋਈ ਅਲੱਗ ਨਹੀਂ ਦੱਸ ਰਹੀ, ਉਹੀ ਕੁਝ ਕਹਿ ਰਹੀ ਹੈ। ਲੇਕਿਨ ਸਾਇੰਟਿਸਟ ਹੈਰਾਨ ਨੇ ਕਿ ਇਹਨਾਂ ਲੋਕਾਂ ਨੇ ਜੜੀ ਬੂਟੀਆਂ ਦੀ ਖੋਜ ਕਿਵੇਂ ਕੀਤੀ। ਕੋਈ ਲੈਬੋਰਟਰੀ ਨਹੀਂ ਸੀ, ਕੋਈ ਨਾਪਣ ਦੇ ਮੀਟਰ ਨਹੀਂ ਸਨ, ਜੋ ਅੱਜ ਸਾਰੇ ਸਾਧਨ ਮੌਜੂਦ ਨੇ, ਇਹ ਤੇ ਹੈ ਹੀ ਨਹੀਂ ਸਨ। ਇਹਨਾਂ ਰਿਸ਼ੀ ਮੁਨੀਆਂ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਸੁਭਾਅ ਕਿਵੇਂ ਦੱਸ ਦਿੱਤਾ, ਔਰ ਬਿਲਕੁਲ ਸਹੀ। ਜੋ ਹਕੀਮ ਲੁਕਮਾਨ ਨੇ ਦੱਸਿਆ ਬਿਲਕੁਲ ਠੀਕ ਹੈ, ਜੋ ਵੈਦ ਧਨੰਤਰ ਨੇ ਦੱਸਿਆ ਬਿਲਕੁਲ ਠੀਕ ਹੈ। ਯੂਨਾਨੀ ਇਲਾਜ ਦਾ ਤੌਰ ਤਰੀਕਾ ਲੁਕਮਾਨ ਤੋਂ ਪ੍ਰਚਲਿਤ ਹੋਇਆ, ਆਯੁਰਵੇਦ ਦਾ ਢੰਗ ਵੈਦ ਧਨੰਤਰ ਤੋਂ ਪ੍ਰਚਲਿਤ ਹੋਇਆ। ਹੈਰਾਨ ਨੇ ਅਜੋਕੀ ਸਾਇੰਸ, ਸਾਇੰਟਿਸਟ ਹੈਰਾਨ ਨੇ, ਵਿਗਿਆਨਕ ਹੈਰਾਨ ਨੇ, ਇਹ ਜੋ ਹਜ਼ਾਰਾਂ ਜੜੀ ਬੂਟੀਆਂ ਦਾ ਇਹਨਾਂ ਨੇ ਸੁਭਾਅ ਦੱਸਿਆ ਉਹ ਤੇ ਠੀਕ ਹੈ, ਪਰ ਹੈਰਾਨਗੀ ਹੈ ਇਹ ਜੜੀ ਬੂਟੀਆਂ ਅਧਿਕਤਰ ਪਹਾੜਾਂ ਦੇ ਉੱਪਰ ਆਉਂਦੀਆਂ ਨੇ, ਸੀਮਤ ਜਿਹੀ ਜ਼ਿੰਦਗੀ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ। ਕਿਉਂਕਿ ਇੱਕ ਬੂਟੀ ਦੀ ਜਦ ਉਹ ਸ਼ੋਧ ਕਰਦੇ ਨੇ, ਖੋਜ ਕਰਦੇ ਨੇ, ਸਾਲਾਂ ਬੱਧੀ ਲੱਗ ਜਾਂਦੇ ਨੇ। ਵੀ ਇਹਦੀ ਤਾਸੀਰ ਕੀ ਹੈ, ਇਹ ਅਸਰ ਕੀ ਪਾ ਸਕਦੀ ਹੈ, ਇਹ ਮਨੁੱਖ ਦੇ ਸਰੀਰ ਦੇ ਵਿੱਚ ਕੀ ਕੰਮ ਕਰ ਸਕਦੀ ਹੈ। ਕਿਸੇ ਇੱਕ ਬੂਟੀ ਦਾ ਵੀ ਤੱਤਵ ਗਿਆਨ ਹਾਸਲ ਕਰਨ ਵਾਸਤੇ ਉਹਨਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ, ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਦੇ ਦਿੱਤਾ ਵੈਦ ਧਨੰਤਰ ਨੇ, ਹਕੀਮ ਲੁਕਮਾਨ ਨੇ। ਇਸ ਤੇ ਉਹ ਹੈਰਾਨ ਨੇ। ਮੈਂ ਫਿਰ ਜਗ੍ਹਾ ਜਗ੍ਹਾ ਬੋਲਿਆ, ਆਕਾਰ ਸਭ ਦਾ ਅਲੱਗ-ਅਲੱਗ ਹੈ, ਤੇ ਸਿਰਫ ਆਕਾਰ ਹੀ ਨਹੀਂ, ਸੁਭਾਅ ਮਨੁੱਖ ਦਾ, ਪਸ਼ੂਆਂ ਦਾ। ਜੋ ਗਊ ਦਾ ਸੁਭਾਅ ਹੈ ਉਹ ਸ਼ੇਰ ਦਾ ਨਹੀਂ ਹੈ, ਜੋ ਸ਼ੇਰ ਦਾ ਸੁਭਾਅ ਹੈ ਉਹ ਗਿੱਦੜ ਦਾ ਨਹੀਂ ਹੈ, ਜੋ ਗਿੱਦੜ ਦਾ ਸੁਭਾਅ ਹੈ ਉਹ ਬਿੱਲੀ ਦਾ ਨਹੀਂ ਹੈ, ਜੋ ਬਿੱਲੀ ਦਾ ਸੁਭਾਅ ਹੈ ਉਹ ਕੁੱਤੇ ਦਾ ਨਹੀਂ ਹੈ। ਇਹ ਸਾਰੇ ਜਾਨਵਰ ਆਪਣੇ ਸੁਭਾਅ ਕਰਕੇ ਪਹਿਚਾਣੇ ਜਾਂਦੇ ਨੇ। ਸਭ ਪਸ਼ੂਆਂ ਦੇ ਸੁਭਾਅ ਅਲੱਗ-ਅਲੱਗ ਨੇ, ਸਭ ਪੰਛੀਆਂ ਦੇ ਸੁਭਾਅ ਅਲੱਗ-ਅਲੱਗ ਨੇ, ਤੇ ਇੰਜ ਕਹਿ ਦਈਏ ਸਾਰੇ ਮਨੁੱਖਾਂ ਦੇ ਸੁਭਾਅ ਵੀ ਅਲੱਗ-ਅਲੱਗ ਨੇ।
ਪਸ਼ੂ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ, ਪੰਛੀ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ, ਮਨੁੱਖ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ। ਫਰਕ ਸਿਰਫ ਇਤਨਾ ਹੈ, ਪਸ਼ੂ ਆਪਣਾ ਸੁਭਾਅ ਬਦਲ ਨਹੀਂ ਸਕਦਾ, ਪੰਛੀ ਆਪਣਾ ਸੁਭਾਅ ਬਦਲ ਨਹੀਂ ਸਕਦਾ, ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ। ਬਈ ਇੰਨੀ ਗੱਲ। ਇਤਨੀ ਮਹਾਨਤਾ ਮਨੁੱਖ ਨੂੰ Parmatma ਨੇ ਦਿੱਤੀ ਹੈ, ਇਤਨੀ ਵਿਸ਼ੇਸ਼ਤਾ ਮਨੁੱਖ ਨੂੰ Parmatma ਨੇ ਦਿੱਤੀ ਹੈ। ਮਨੁੱਖ ਸ਼ੇਰ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਗਊ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਕੰਡੇ ਦੀ ਤਰ੍ਹਾਂ ਵੀ ਜੀ ਸਕਦਾ ਹੈ, ਮਨੁੱਖ ਫੁੱਲ ਦੀ ਤਰ੍ਹਾਂ ਵੀ ਜੀ ਸਕਦਾ ਹੈ। ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ, ਪਸ਼ੂ ਨਹੀਂ ਬਦਲ ਸਕਦੇ, ਪੰਛੀ ਨਹੀਂ ਬਦਲ ਸਕਦੇ। ਪਰ ਹਰ ਪੰਛੀ ਦਾ ਆਪਣਾ ਸੁਭਾਅ ਹੈ, ਕੌਵੇ ਦਾ ਆਪਣਾ ਸੁਭਾਅ ਹੈ, ਕੋਇਲ ਦਾ ਆਪਣਾ ਸੁਭਾਅ ਹੈ, ਹੰਸ ਦਾ ਆਪਣਾ ਸੁਭਾਅ ਹੈ, ਬੁਲਬੁਲ ਦਾ ਆਪਣਾ ਸੁਭਾਅ ਹੈ। ਸਾਰੇ ਪੰਛੀ ਆਪਣੇ ਸੁਭਾਅ ਦੇ ਵਿੱਚ ਜੀਵਦੇ ਨੇ, ਸਾਰੇ ਪਸ਼ੂ ਆਪਣੇ ਸੁਭਾਅ ਦੇ ਵਿੱਚ ਜੀਵਦੇ ਨੇ, ਸਾਰੇ ਮਨੁੱਖ ਆਪਣੇ ਸੁਭਾਅ ਦੇ ਵਿੱਚ ਜੀਵਦੇ ਨੇ। ਪਸ਼ੂ ਤੇ ਪੰਛੀਆਂ ਲਈ ਸੁਭਾਅ ਬੰਧਨ ਹੈ, ਉਸੇ 'ਚ ਜੀਵਣਾ ਪਏਗਾ, ਆਪਣੇ ਸੁਭਾਅ ਤੋਂ ਨਿਕਲ ਨਹੀਂ ਸਕਦੇ। ਇੱਕੋ ਮਨੁੱਖ ਹੈ, ਆਪਣਾ ਸੁਭਾਅ ਬਦਲ ਸਕਦਾ ਹੈ। ਅਗਰ ਦੈਂਤਾਂ ਵਾਲਾ ਇਹਦਾ ਸੁਭਾਅ ਹੈ ਤਾਂ ਇਹ ਦੇਵਤਾ ਹੋ ਸਕਦਾ ਹੈ। ਮਨਮੁਖ ਹੋਣਾ ਇਹਦਾ ਸੁਭਾਅ ਹੈ ਤਾਂ ਗੁਰਮੁਖ ਹੋ ਸਕਦਾ ਹੈ। ਚੋਰੀ ਕਰਨਾ ਇਹਦਾ ਸੁਭਾਅ ਹੈ ਤਾਂ ਦਾਨੀ ਹੋ ਸਕਦਾ ਹੈ, ਦਾਨੀ ਹੋ ਸਕਦਾ ਹੈ। ਦੁਸ਼ਟ ਹੋਣਾ ਇਸਦਾ ਸੁਭਾਅ ਹੈ ਤਾਂ ਸੱਜਣ ਹੋ ਸਕਦਾ ਹੈ, ਹੋ ਸਕਦਾ ਹੈ। ਬਦਮਾਸ਼ ਹੋਣਾ ਇਹਦਾ ਸੁਭਾਅ ਹੈ ਤਾਂ ਸ਼ਰੀਫ ਹੋ ਸਕਦਾ ਹੈ। ਸੁਭਾਅ ਦੇ ਵਿੱਚ ਮਨੁੱਖ ਬੱਝਿਆ ਹੋਇਆ ਨਹੀਂ, ਜਿਤਨੇ ਤੇ ਸੁਭਾਅ ਪੱਕਿਆ ਨਹੀਂ, ਮਨੁੱਖ ਆਪਣੇ ਸੁਭਾਅ ਨੂੰ ਬਦਲ ਸਕਦਾ ਹੈ। ਇਤਨੀ ਬਖਸ਼ਿਸ਼ Parmatma ਨੇ ਮਨੁੱਖ ਤੇ ਕੀਤੀ ਹੋਈ ਹੈ। ਇਸ ਵਾਸਤੇ ਮਨੁੱਖ ਦਾ ਸੁਭਾਅ ਤੇ ਮਨੁੱਖੀ ਹੁੰਦਾ ਨਾ, ਵੀ ਇਹਦੇ ਅੰਦਰ ਇਨਸਾਨੀਅਤ ਹੈ, ਮਨੁੱਖਤਾ ਹੈ। ਲੇਕਿਨ ਮਨੁੱਖ ਇਸ ਸੁਭਾਅ ਨੂੰ ਵੀ ਬਦਲ ਸਕਦਾ ਹੈ, ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ। ਜਿਨ ਮਾਨੁਖ ਤੇ ਦੇਵਤੇ ਕੀਏ, ਕਰਤ ਨਾ ਲਾਗੀ। Gurbani ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਇਨਸਾਨ ਹਾਂ ਮੈਂ, ਮੈਂ ਇਨਸਾਨ ਦੀ ਤਰ੍ਹਾਂ ਨਹੀਂ ਜੀਵਣਾ, ਭਗਵਾਨ ਦੀ ਤਰ੍ਹਾਂ ਜੀਵਣਾ। ਮਨੁੱਖ ਹਾਂ ਮੈਂ, ਮੈਂ ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ, ਦੇਵਤੇ ਦੀ ਤਰ੍ਹਾਂ ਜੀਵਣਾ। ਪਰ ਇਸ ਤੋਂ ਉਲਟ ਵੀ ਹੋ ਸਕਦਾ ਹੈ, ਮੈਂ ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ, ਮੈਂ ਪਸ਼ੂ ਦੀ ਤਰ੍ਹਾਂ ਜੀਵਣਾ।
ਮੈਂ ਸੱਜਣ ਦੀ ਤਰ੍ਹਾਂ ਨਹੀਂ ਜੀਵਣਾ, ਮੈਂ ਦੁਸ਼ਟ ਦੀ ਤਰ੍ਹਾਂ ਜੀਵਣਾ ਹੈ। ਮਨੁੱਖ ਆਪਣੇ ਸੁਭਾਅ ਦੇ ਵਿੱਚ ਬੱਝਿਆ ਹੋਇਆ ਨਹੀਂ ਹੈ। ਮਨੁੱਖ ਆਪਣੇ ਸੁਭਾਅ ਦੇ ਵਿੱਚ ਗ੍ਰਿਫਤ ਨਹੀਂ ਹੈ। ਸਤਸੰਗ, ਇਹ Gurbani ਦੁਸ਼ਟ ਨੂੰ ਸੱਜਣ ਬਣਾਉਂਦੀ ਹੈ। ਅਧਮ ਚੰਡਾਲੀ ਭਈ ਬਾਮਣੀ, ਸੂਦੀ ਤੇ ਦ੍ਰਿਸ਼ਟਾਈ ਰੇ। ਬੜੀ ਕੀਮਤੀ ਪੰਕਤੀ ਹੈ। ਜੋ ਚੰਡਾਲ ਬਿਰਤੀ ਸੀ, ਬ੍ਰਾਹਮਣੀ ਹੋ ਗਈ ਹੈ। ਜੋ ਅਸ਼ੁੱਧ ਬਿਰਤੀ ਸੀ, ਸ਼ੁੱਧ ਹੋ ਗਈ ਹੈ। ਇਹਨੂੰ ਕਬੀਰ ਇੰਜ ਵੀ ਬਿਆਨ ਕਰਦੇ ਨੇ, ਪਹਿਲੇ ਕਰੂਪ ਕੁਜਾਤ ਕੁਲਖਣੀ, ਸਸੁਰੇ ਪਈਏ ਬੁਰੀ, ਅਬ ਕੇ ਸਰੂਪ ਸੁਜਾਨ ਸੁਲਖਣੀ, ਸਹਿਜੇ ਉਦਰ ਧਰੀ। ਕਰੂਪ ਸੀ ਮੇਰੀ ਮਤ, ਕੁਲੱਖਣੀ ਸੀ ਮੇਰੀ ਸੋਚਣੀ, ਮੇਰੀ ਮਤ, ਔਰ ਆਪਣੀ ਜ਼ਾਤ ਨੂੰ ਸਮਝਣ ਵਾਲੀ ਨਹੀਂ ਸੀ। ਭਾਵ ਮਨੁੱਖ ਹੋ ਕੇ ਵੀ ਕੁੱਤੇ ਦੀ ਤਰ੍ਹਾਂ ਵਿਵਹਾਰ ਕਰਦੀ ਸੀ, ਮਨੁੱਖ ਹੋ ਕੇ ਵੀ ਸੱਪ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਮੇਰੀ ਸੋਚਣੀ, ਮੇਰੀ ਮਤ।
Giani Sant Singh Maskeen Ji ਦੀ ਅੱਜ ਦੀ ਕਥਾ ਸੋਚ ਦੇ ਉੱਤੇ ਸੀਗੀ ਕਿ ਸੋਚਣੀ ਜਿਹੜੀ ਤੁਹਾਡੀ ਹੈ ਨਾ, ਜਿਹੜੀ ਤੁਹਾਡੇ ਵਿਚਾਰ ਹੈ, ਜਿਹੜੀ ਤੁਹਾਡੀ ਸੋਚ ਹੈ, ਉਸ ਦੇ ਨਾਲ ਹੀ ਤੁਹਾਨੂੰ ਜੱਜ ਕੀਤਾ ਜਾ ਸਕਦਾ ਹੈ ਕਿ ਤੁਸੀਂ ਇਨਸਾਨ ਜੇ ਜਾਂ ਹੈਵਾਨ ਜੇ। ਇਨਸਾਨ ਤੇ ਹੈਵਾਨ 'ਚ ਜਿਹੜਾ ਫਰਕ ਹੈ, ਉਹ ਸੋਚ ਦਾ ਹੀ ਫਰਕ ਹੈ। ਇਨਸਾਨ ਅਕਲ ਰੱਖਦਾ ਹੈ, ਸ਼ਊਰ ਰੱਖਦਾ ਹੈ, ਸਮਝ ਰੱਖਦਾ ਹੈ, ਅਹਿਸਾਸਾਤ ਰੱਖਦਾ ਹੈ, ਜਦ ਕਿ ਜਿਹੜੇ ਪਸ਼ੂ ਹੈ ਉਹਨਾਂ ਦੇ ਵਿੱਚ ਇਹ ਇਸ ਤਰ੍ਹਾਂ ਦੇ ਕੋਈ ਵੀ ਮਾਮਲਾਤ ਨਹੀਂ ਹੈ। ਉਹਨਾਂ ਦਾ ਮਕਸਦ ਸਿਰਫ ਖਾਣਾ ਪੀਣਾ ਤੇ ਜ਼ਿੰਦਗੀ ਗੁਜ਼ਾਰਨਾ ਹੈ। ਉਹਨਾਂ ਦੇ ਵਿੱਚ ਫੀਲਿੰਗਸ ਨਹੀਂ ਹੈ, ਅਹਿਸਾਸਾਤ ਨਹੀਂ ਹੈ, ਦੁੱਖ ਤਕਲੀਫ ਨੂੰ ਨਹੀਂ ਸਮਝਦੇ ਜਿਸ ਤਰ੍ਹਾਂ ਇਨਸਾਨ ਸਮਝਦੇ ਹੈ। ਇਨਸਾਨ ਅਕਲ ਸ਼ਊਰ ਦੀ ਬੇਸ ਤੇ ਇਹ ਚੀਜ਼ਾਂ ਜਿਹੜਾ ਸਮਝਦਾ ਹੈ ਔਰ ਇਹਨਾਂ ਦੇ ਜ਼ਰੀਏ ਜਿਹੜਾ ਇਨਸਾਨ ਤਕਲੀਫ 'ਚ ਹੈ ਉਹਨੂੰ ਕੱਢਦਾ ਵੀ ਹੈ ਤਕਲੀਫ 'ਚੋਂ, ਤੇ ਅਗਰ ਕਿਸੇ ਦੀ ਖੁਸ਼ੀ ਦਾ ਕੋਈ ਬਾਇਸ ਚੀਜ਼ ਬਣਦੀ ਹੈ ਤਾਂ ਉਹਨੂੰ ਖੁਸ਼ੀ ਦੇਣ ਦੀ ਵੀ ਕੋਸ਼ਿਸ਼ ਕਰਦਾ ਹੈ। ਇਸ ਲਈ ਤੇ ਇਨਸਾਨ ਨੂੰ ਅਸ਼ਰਫੁਲ ਮਖਲੂਕਾਤ ਕਿਹਾ ਗਿਆ। ਇਨਸਾਨ ਨੂੰ ਇਸ ਦੁਨੀਆ 'ਚ ਮੌਜੂਦ ਹਰ ਸ਼ੈ ਤੋਂ ਉੱਤੇ ਰੱਖਿਆ ਗਿਆ, ਕਿਉਂਕਿ ਅਕਲ ਸ਼ਊਰ ਰੱਖਦਾ ਹੈ, ਸਮਝ ਰੱਖਦਾ ਹੈਗਾ ਵੈ। ਲੇਕਿਨ ਅਗਰ ਇਹ ਵੀ ਬੇਹਿੱਸ ਹੋ ਜਾਏ, ਬੇਹਿੱਸੀ ਇਖਤਿਆਰ ਕਰ ਲਵੇ, ਆਪਣੀ ਸੋਚਣੀ ਦੇ ਵਿੱਚ ਦੂਸਰਿਆਂ ਦਾ ਮਾੜਾ ਸੋਚੇ, ਉਹਨਾਂ ਦਾ ਮਾੜਾ ਕਰੇ ਆਪਣੀ ਸੋਚਾਂ ਦੇ ਜ਼ਰੀਏ, ਆਪਣੇ ਵਿਚਾਰਾਂ ਦੇ ਜ਼ਰੀਏ, ਤੇ ਫਿਰ ਉਹਦੇ ਵਿੱਚ ਤੇ ਹੈਵਾਨ 'ਚ ਕੋਈ ਫਰਕ ਨਹੀਂ ਰਹਿ ਗਿਆ। ਫਿਰ ਉਹ ਹੈਵਾਨ ਬਣ ਜਾਂਦਾ, ਕਿਉਂਕਿ ਉਹ ਵੀ ਅਹਿਸਾਸਾਤ ਤੋਂ ਆਰੀ ਹੋ ਜਾਂਦਾ, ਉਹਦੇ ਵੀ ਜਜ਼ਬਾਤ ਖਤਮ ਹੋ ਜਾਂਦੇ ਹੈਗੇ ਆ, ਉਹਨੂੰ ਕਿਸੇ ਦੀ ਦੁੱਖ ਤਕਲੀਫ ਨਾਲ ਕੋਈ ਫਰਕ ਨਹੀਂ ਪੈਂਦਾ, ਜਾਂ ਉਹਦੇ ਅਮਲ ਦੇ ਜ਼ਰੀਏ ਦੂਸਰੇ ਨੂੰ ਕਿੰਨੀ ਦੁੱਖ ਤਕਲੀਫ ਹੁੰਦੀ, ਇਸ ਚੀਜ਼ ਤੋਂ ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਸਿਰਫ ਆਪਣੀ ਖੁਸ਼ੀ ਸੋਚਦਾ, ਆਪਣਾ ਆਰਾਮ ਸੋਚਦਾ, ਤੇ ਫਿਰ ਉਹ ਪਸ਼ੂ ਹੀ ਬਣ ਗਿਆ ਨਾ। ਲੇਕਿਨ ਉਸ ਦੇ ਬਰਅਕਸ ਜਿਹੜਾ ਇਨਸਾਨ ਦੁੱਖ ਤਕਲੀਫ ਰੱਖਦਾ ਹੈਗਾ ਵਾ, ਦੂਸਰੇ ਕਿਸੇ ਨੂੰ ਤਕਲੀਫ 'ਚ ਦੇਖ ਕੇ ਉਹਦੀ ਤਕਲੀਫ ਮਹਿਸੂਸ ਕਰਦਾ, ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰਦਾ, ਉਹਨਾਂ ਲਈ ਖੁਸ਼ੀ ਦਾ ਜਿਹੜਾ ਵਾ ਉਹ ਸਮਾਨ ਮੁਹੱਈਆ ਕਰਦਾ ਹੈਗਾ ਵਾ, ਤੇ ਉਹ ਮਨੁੱਖ ਜਿਹੜਾ ਵਾ ਉਹ ਫਿਰ ਦੇਵੀ ਦੇਵਤਿਆਂ ਵਰਗੀ ਜ਼ਿੰਦਗੀ ਗੁਜ਼ਾਰਦਾ ਹੈਗਾ ਵਾ। ਆਲਾ ਦਰਜੇ ਦੇ ਇਨਸਾਨ ਤੇ ਜਿਹੜਾ ਇਨਸਾਨ ਫਾਇਜ਼ ਹੈਗਾ ਵਾ, ਉਸ ਵਰਗੀ ਜ਼ਿੰਦਗੀ ਗੁਜ਼ਾਰਦਾ ਹੈਗਾ, ਫਰਿਸ਼ਤਿਆਂ ਵਰਗੀ ਜ਼ਿੰਦਗੀ ਗੁਜ਼ਾਰਦਾ ਹੈ, ਕਿਉਂਕਿ ਉਹ ਦੂਸਰਿਆਂ ਦੀ ਤਕਲੀਫ ਨੂੰ ਮਹਿਸੂਸ ਕਰਦਾ, ਉਸ ਨੂੰ ਦੂਰ ਕਰਨੇ ਦੀ ਕੋਸ਼ਿਸ਼ ਕਰਦਾ ਹੈਗਾ ਵਾ, ਜਿਸ ਹੱਦ ਤੱਕ ਮੁਮਕਿਨ ਹੋ ਸਕਦਾ ਹੈਗਾ ਵਾ। ਇਨਸਾਨ ਦੀ ਜਿਹੜੀ ਸੋਚ ਹੈ ਨਾ, ਉਹੀ ਉਹਨੂੰ ਹੈਵਾਨ ਬਣਾਉਂਦੀ ਹੈ ਤੇ ਉਹੀ ਉਸ ਨੂੰ ਇਨਸਾਨ ਬਣਾਉਂਦੀ ਹੈਗੀ ਹੈ। ਸ਼ੈਤਾਨ ਜਿਹੜਾ ਵਾ ਕਿਸ ਵਜ੍ਹਾ ਤੋਂ ਸ਼ੈਤਾਨ ਬਣਿਆ? ਆਪਣੀ ਸੋਚ ਦੀ ਵਜ੍ਹਾ ਤੋਂ, ਕਿਉਂਕਿ ਉਹਨੇ ਹੰਕਾਰ ਮਹਿਸੂਸ ਕੀਤਾ, ਹੰਕਾਰ ਦੀ ਵਜ੍ਹਾ ਤੋਂ ਹੀ ਉਹ ਸ਼ੈਤਾਨ ਬਣ ਗਿਆ। ਉਹਨੇ ਕਿਹਾ, ਮੈਂ ਤੇ ਅਫਜ਼ਲ ਹੈਗਾ ਵਾ, ਮੈਂ ਅੱਗ ਦਾ ਬਣਿਆ ਵਾ, ਇਹ ਮਿੱਟੀ ਦਾ ਬਣਿਆ, ਮੈਂ ਇਹਨੂੰ ਕਿਸ ਤਰ੍ਹਾਂ ਸਜਦਾ ਕਰ ਸਕਦਾ ਵਾਂ? ਔਰ ਉਸ ਹੰਕਾਰ ਨੇ ਉਹਨੂੰ ਸ਼ੈਤਾਨ ਬਣਾਤਾ, ਜਿਹੜਾ ਕਿ ਇਬਾਦਤ ਗੁਜ਼ਾਰ ਸੀਗਾ। ਇਨਸਾਨ ਦੀ ਜਿਹੜੀ ਸੋਚ ਹੈ ਨਾ, ਉਹੀ ਉਸ ਦਾ ਤਾਯੁਨ ਕਰਦੀ ਹੈ ਕਿ ਇਨਸਾਨ ਹੈ ਜਾਂ ਹੈਵਾਨ ਹੈ। ਉਹਦੇ ਕਰਮ ਜਿਹੜੇ ਹੈ ਨਾ, ਉਸ ਦੀ ਵਜ੍ਹਾ ਤੋਂ ਹੀ ਉਹਦਾ ਇਨਸਾਨ ਜਾਂ ਹੈਵਾਨ ਦੇ ਨਾਲ ਜਿਹੜਾ ਤਾਲੁਕ ਹੈ ਜੋੜਿਆ ਜਾਂਦਾ ਹੈਗਾ ਵੈ। ਫਿਰ ਉਹ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਰੱਬੁਲ ਇੱਜ਼ਤ ਦੇ ਮਾਰਗ ਤੇ ਚੱਲਿਆ ਜਾਵੇ, ਉਹਦੀ ਖੁਸ਼ੀ ਦੀ ਖਾਤਰ ਇਨਸਾਨਾਂ ਲਈ ਆਸਾਨੀਆਂ ਪੈਦਾ ਕੀਤੀਆਂ ਜਾਣ, ਕਿਉਂਕਿ ਇਨਸਾਨਾਂ ਲਈ ਆਸਾਨੀਆਂ ਪੈਦਾ ਕਰਨਾ, ਉਹਨਾਂ ਵਾਸਤੇ ਭਲਾਈ ਦੀਆਂ ਰਾਹਾਂ ਖੋਲ੍ਹਣਾ, ਇਹ ਰੱਬੁਲ ਇੱਜ਼ਤ ਦੀ ਸਿਫਤ ਹੈਗੀ ਹੈ। ਜਿਹੜਾ ਇਸ ਸਿਫਤ ਨੂੰ ਅਪਣਾਉਂਦਾ ਹੈਗਾ ਵਾ, ਉਹਦੇ ਲਈ ਕਾਮਯਾਬੀ ਜਿਹੜੀ ਹੈ ਉਹ ਆਸਾਨ ਹੋ ਜਾਂਦੀ ਹੈਗੀ ਹੈ, ਇਸ ਦੁਨੀਆ 'ਚ ਵੀ ਤੇ ਅਗਲੇ ਜਹਾਨ 'ਚ ਵੀ। ਰੱਬ ਸਾਡੇ ਉੱਤੇ ਆਪਣੀ ਮਿਹਰ ਰੱਖੇ, ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਨਸਾਨਾਂ ਵਾਸਤੇ ਭਲਾਈ ਪੈਦਾ ਕਰਨੇ ਵਾਲਾ ਬਣਾਵੇ, ਨਾ ਕਿ ਉਹਨਾਂ ਲਈ ਮੁਸੀਬਤਾਂ ਤੇ ਪਰੇਸ਼ਾਨੀਆਂ ਪੈਦਾ ਕਰਨੇ ਵਾਲਾ ਬਣਾਵੇ। ਵੀਰੋ, ਤੁਹਾਨੂੰ Katha ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।